ਹੁਣ ਆਇਆ ਸਵਾਦ। ਜੀਭ ਤੋਂ ਕਹਿੰਦਾ, ਮਨ ਕਹਿੰਦਾ ਰੱਬ ਹੈ, ਜੀਭ ਕਹਿੰਦੀ ਵਾਹਿਗੁਰੂ, ਕਿੰਨੀ ਵਧੀਆ ਗੱਲ ਹੈ। ਅੱਛਾ, ਜੀਭ ਕਹਿੰਦੀ ਵਾਹਿਗੁਰੂ, ਮਨ ਕਹਿੰਦਾ ਰੱਬ ਹੈ ਨਹੀਂ, ਫਿਰ ਆਪਾਂ ਕੀ ਕਹਾਂਗੇ? ਜਿਨ ਮਨ ਹੋਰ ਮੁਖ ਸੇ ਕਾਂਡੇ ਕੱਚੇ ਹੋ ਗਏ।
ਹੋਰ
ਫਿਰ ਆਪਾਂ ਜੇ ਮਨ ਕਵੇ ਰੱਬ ਹੈ ਬਈ, ਵਾਹਿਗੁਰੂ ਜੀ ਹੈ ਨੇ, ਮਾਲਕ ਮੇਰਾ ਹੈ, ਮੇਰੇ ਰੱਬ ਜੀ ਮੈਨੂੰ ਵੇਖਦੇ ਆ, ਉਹ ਸਦਾ ਮੇਰੇ ਕੋਲ ਹਨ। ਫਿਰ ਜੀਭ ਕਵੇ, ਪਿਆਰ ਨਾਲ ਬੁਲਾਵੇ ਵਾਹਿਗੁਰੂ, ਕਿੰਨਾ ਵਧੀਆ। ਤੇਜ਼ ਬੁਲਾਓ ਵਾਹਿਗੁਰੂ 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 ਵਾਹਿਗੁਰੂ, ਹੌਲੀ ਹੌਲੀ ਵਾਹਿਗੁਰੂ ਵਾਹਿਗੁਰੂ, ਜਿਵੇਂ ਮਰਜ਼ੀ ਕਰੀ ਚੱਲੋ, ਫਿਰ ਤੇ ਸਵਾਦ ਹੀ ਆ ਗਿਆ। ਮਨ ਤੇ ਮੰਨੇ ਰੱਬ ਹੈ, ਮਨ ਨੂੰ ਨਾਮ ਮਿਲ ਗਿਆ। ਜਦੋਂ ਮਨ ਮੰਨਣ ਲੱਗ ਗਿਆ ਵੀ ਰੱਬ ਪਰਮਾਤਮਾ ਮਾਲਕ ਹੈ, ਉਹ ਸਾਨੂੰ ਵੇਖਦਾ ਹੈ, ਉਹ ਸਾਡੇ ਨੇੜੇ ਹੈ, ਬੁਰਾਈਆਂ ਤੋਂ ਬੰਦਾ ਦੂਰ ਹੋ ਗਿਆ। ਤੇ ਜਿਹੜਾ ਦੂਰ ਸਮਝੇਗਾ, ਧਿਆਨ 'ਚ ਰੱਖਿਓ, ਜਿਹੜਾ ਬੰਦਾ ਦੂਰ ਸਮਝੇਗਾ, ਮਾੜੇ ਕੰਮ ਕਰੇਗਾ, ਤੇ ਜੀਭ ਤੋਂ ਭਾਵੇਂ ਸਾਰੀ ਰਾਤ ਬਹਿ ਕੇ ਵਾਹਿਗੁਰੂ ਵਾਹਿਗੁਰੂ ਜਪੀ ਜਾਏ, ਬੁਰਾਈਆਂ ਜ਼ਿੰਦਗੀ ਚੋਂ ਨਿਕਲੀਆਂ ਨਹੀਂ ਤੇ ਮਨ ਨੂੰ ਨਾਮ ਨਹੀਂ ਮਿਲਿਆ, ਮਨ ਨੂੰ ਨਹੀਂ ਮਿਲਿਆ। ਜੀਭ ਕਹੀ ਜਾਂਦੀ ਹੈ ਵਾਹਿਗੁਰੂ ਵਾਹਿਗੁਰੂ, ਸਾਰੀ ਰਾਤ ਬਹਿ ਕੇ ਕਰੀ ਜਾ, ਭਾਵੇਂ ਜ਼ੋਰ ਲਾ ਦੇ, ਦਿਨ ਰਾਤ ਹੀ ਜਪੀ ਚੱਲ ਭਾਵੇਂ, ਫਿਰ ਕੋਈ ਫਾਇਦਾ ਨਹੀਂ ਹੋਣਾ। ਮਨ ਤੇ ਮੰਨੇ ਨਾ ਉਹ ਹੈ, ਉਹ ਸਾਡਾ ਸਾਰਿਆਂ ਦਾ ਮਾਲਕ। ਹੁਣ ਉਹ ਐਡਾ ਵੱਡਾ ਜਦੋਂ ਸਾਡਾ ਯਾਰ ਬਣ ਗਿਆ, ਫੀਲਿੰਗ ਬਣ ਗਈ ਸਾਡੀ, ਮਹਿਸੂਸ ਹੋਣ ਲੱਗ ਪਿਆ, ਫਿਰ ਜਦੋਂ ਐਡਾ ਵੱਡਾ ਸਾਡਾ ਮਾਲਕ ਬਣ ਜਾਏ, ਫਿਰ ਕਾਹਦਾ ਡਰ ਹੈ? ਫਿਰ ਆਪਾਂ ਛੋਟੇ ਮੋਟਿਆਂ ਨੂੰ ਕੀ ਸਮਝਦੇ ਆਂ? ਐਡਾ ਵੱਡਾ ਸਾਡਾ ਯਾਰ ਹੈ ਉਹ, ਜਿਹੜਾ ਸਾਰਿਆਂ ਦੇ ਵਿੱਚ ਬੈਠਾ ਹੈ, ਸਭ ਨੂੰ ਪਾਲ ਰਿਹਾ। ਜਿਵੇਂ ਪਿਛਲੇ ਦੀਵਾਨ 'ਚ ਤੁਸੀਂ ਸ਼ਨੀਵਾਰ ਸੁਣਿਆ ਸੀ, ਕਿਵੇਂ 84 ਲੱਖ ਚੱਲ ਰਿਹਾ, ਕਿਵੇਂ ਸਭ ਜੀਵ ਆਪਣੇ ਆਪਣੇ ਕੰਮ ਕਰ ਰਹੇ ਨੇ, ਕਿਵੇਂ ਆਲਣੇ ਬਣਾਉਂਦੇ ਨੇ। ਬੀਜੜਿਆਂ ਦੇ ਆਲਣੇ ਬਣਾਏ ਵੇਖਦੇ ਆ, ਹੈਰਾਨ ਹੋ ਜਾਈਦਾ। ਇੱਕ ਸੂਈ ਫੜਾਉਂਦਾ ਹੈ, ਉਹ ਡੱਕਾ ਫੜਾ ਰਿਹਾ, ਦੂਜਾ ਦੂਜੇ ਪਾਸੇ ਖਿੱਚਦਾ ਹੈ, ਉਹ ਫਿਰ ਗੇੜਾ ਜਿਹਾ ਦੇ ਕੇ ਦੂਜੇ ਨੂੰ ਫੜਾਉਂਦਾ ਸੂਈ, ਫਿਰ ਉਹ ਖਿੱਚਦਾ ਉਧਰ ਨੂੰ। ਕਿਵੇਂ ਆਲਣੇ ਬਣਾਉਂਦੇ ਨੇ, ਕਿਵੇਂ ਸਿਖਾਉਂਦਾ ਮਾਲਕਾ ਤੂੰ ਇਹਨਾਂ ਨੂੰ। ਸਾਰਿਆਂ ਵਿੱਚ ਵਸਿਆ ਹੋਇਆ ਜਦੋਂ ਇਦਾਂ ਮਹਿਸੂਸ ਹੋਣ ਲੱਗ ਪਿਆ ਨਾ, ਜਦੋਂ ਸਾਡਾ ਉਹ ਯਾਰ ਬਣ ਗਿਆ, ਫਿਰ ਬੇਪਰਵਾਹ ਹੋਵਾਂਗੇ। ਨਿਰਭਉ ਜਪੈ ਸਗਲ ਭਉ, ਨਾ ਫਿਰ ਲੀਡਰਾਂ ਦਾ ਡਰ ਲੱਗਣਾ, ਨਾ ਪਖੰਡੀ ਬਾਬਿਆਂ ਤੋਂ ਡਰ ਲੱਗਣਾ, ਨਾ ਸਰਾਫਾਂ ਦਾ ਡਰ ਲੱਗਣਾ ਫਿਰ ਵੀ ਸਰਾਫ ਲੱਗ ਜੂ, ਨਾ ਕਬਰਾਂ ਤੋਂ ਡਰ ਲੱਗਣਾ, ਨਾ ਗੁੱਗਿਆਂ ਤੋਂ ਡਰ ਲੱਗਣਾ, ਨਾ ਨਾਰ ਸਿੰਘ ਦਾ ਡਰ ਲੱਗਣਾ। ਆਖੋ ਸਤਨਾਮ। ਨਾ ਡਰ ਨਹੀਂ ਲੱਗਦਾ ਫਿਰ ਐ ਨਹੀਂ, ਡਰਦਾ ਹੀ ਨਹੀਂ ਬੰਦਾ। ਅੱਧੀ ਰਾਤ ਨੂੰ ਕਬਰਾਂ 'ਚ ਤੁਰੇ ਫਿਰੀਏ, ਕੋਈ ਡਰ ਨਹੀਂ ਲੱਗਦਾ, ਲਈ ਫਿਰੋ ਮੜੀਆਂ 'ਚ। ਕਿਉਂ? ਜਾ ਕਾ ਮੀਤ ਸਾਜਨ ਹੈ ਸਮੀਆਂ, ਗੁਰੂ ਅਰਜਨ ਦੇਵ ਸਾਹਿਬ ਦਾ ਸ਼ਬਦ ਹੈ।
ਸਮੀਆਂ।
ਜਿਹਦਾ ਸੱਜਣ ਬਣ ਜਾਏ, ਉਹ ਯਾਰ ਬਣ ਜਾਏ, ਸੁਆਮੀ ਮਾਲਕ ਜਿਹਦਾ ਯਾਰ ਬਣ ਜਾਏ, ਪੰਚਮ ਪਾਤਸ਼ਾਹ ਕਹਿੰਦੇ। ਹਾਂਜੀ।
ਜਾ ਕਾ ਮੀਤ ਸਾਜਨ ਹੈ ਸਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀਆ।
ਉਹਨੂੰ ਫਿਰ ਕਾਹਦੀ ਕਮੀ ਹੈ ਦੱਸੋ? ਗੁਰੂ ਅਰਜਨ ਸਾਹਿਬ ਕਹਿੰਦੇ, ਹੁਣ ਆਪਾਂ ਸਾਰੇ ਕਮੀਆਂ ਵਾਲੇ ਆ। ਹਾਏ ਆਹ ਨਹੀਂ ਮਿਲਿਆ, ਹਾਏ ਮੈਨੂੰ ਆਹ ਨਹੀਂ ਮਿਲਿਆ, ਹਾਏ ਮੈਨੂੰ ਆਹ ਨਹੀਂ ਮਿਲਿਆ। ਕਮੀਆਂ ਨੇ ਨਾ ਸਾਨੂੰ, ਆਹ ਕਮੀ ਹੈ, ਆਹ ਕਮੀ ਹੈ, ਆਹ ਕਮੀ ਹੈ। ਆਪਣੇ 'ਚ ਬਹੁਤੇ ਕਮੀਆਂ ਵਾਲੇ ਹੀ ਆ। ਪਰ ਗੁਰੂ ਅਰਜਨ ਸਾਹਿਬ ਕਹਿੰਦੇ ਜਿਹਨੂੰ ਮਾਲਕ ਮਿਲ ਗਿਆ ਉਹਨੂੰ ਕਮੀ ਕਾਹਦੀ ਰਹਿ ਗਈ? ਆਖੋ ਸਤਨਾਮ
ਸ੍ਰੀ ਵਾਹਿਗੁਰੂ।